ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਬਚਨ ਕਲੋਨੀ, ਕੋਠੀ 160 ਗਜ ਦੀ ਹੈ। ਡਿਮਾਂਡ ਇਹਨਾਂ ਦੀ 65 ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਬਹੁਤ ਵਧੀਆ ਨਿਊ ਕੋਠੀ ਬਣੀ ਵੀ ਹੈ। ਖੁੱਲ੍ਹਾ ਪੋਰਚ ਹੈ। ਬਹੁਤ ਹੀ ਵਧੀਆ ਕੋਠੀ ਦਾ ਫਰੰਟ ਬਣਿਆ ਹੋਇਆ, ਬਹੁਤ ਹੀ ਵਧੀਆ ਕੋਠੀ ਦੇ ਵਿੱਚ ਕੰਮ ਹੋਇਆ ਹੋਇਆ। ਪੋਰਚ ਵੀ ਬਹੁਤ ਖੁੱਲ੍ਹਾ ਹੈ, ਗੱਡੀ ਵੱਡੀ ਲੱਗ ਸਕਦੀ ਹੈ। ਆਹ ਲੌਬੀ ਆ ਗਈ, ਇੱਧਰ ਨਾਲ ਡਰਾਇੰਗ ਰੂਮ ਆ ਗਿਆ ਜੀ। ਪੀਓਪੀ ਦਾ ਕੰਮ, ਰੰਗ ਰੋਗਨ ਦਾ ਕੰਮ ਬਹੁਤ ਵਧੀਆ ਹੋਇਆ ਵਾ। ਆਹ ਕਿਚਨ ਆ ਗਈ, ਕਿਚਨ ਦੇ ਵਿੱਚ ਵੀ ਕੱਪ ਬੋਰਡ ਦਾ ਕੰਮ ਬਹੁਤ ਵਧੀਆ ਹੋਇਆ ਵਾ। ਇਹਦੇ ਵਿੱਚ ਦੋ ਬੈੱਡਰੂਮ ਹੈ, ਲੌਬੀ ਹੈ, ਡਰਾਇੰਗ ਰੂਮ ਹੈ ਤੇ ਬਾਥਰੂਮ ਹੈ। ਬੈੱਡਰੂਮ ਨਾਲ ਬਾਥਰੂਮ ਅਟੈਚ ਹੈ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤੇ YouTube ਤੇ ਸਬਸਕ੍ਰਾਈਬ ਕਰ ਦਿਓ, Facebook ਤੇ ਫੋਲੋ ਕਰ ਦਿਓ ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਨਵੀਂ ਪਹੁੰਚ ਸਕੇ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੈ ਕੋਠੀ ਦੀ, ਪਲਾਟ ਦੀ, ਕਿਤੇ ਵੀ ਬਠਿੰਡੇ ਵਿੱਚ ਕੋਠੀ ਵੇਚਣੀ ਹੈ, ਖਰੀਦਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੁਸੀਂ ਤੇ ਘਰੇ ਆ ਕੇ ਅਸੀਂ ਐਡ ਵੀ ਬਣਾ ਕੇ ਲਿਜਾਵਾਂਗੇ। ਤੁਹਾਡੀ ਵੀਡੀਓ ਘਰ ਦੀ ਬਣਾ ਕੇ ਲਿਜਾ ਸਕਦੇ ਹਾਂ ਅਸੀਂ। ਅਗਰ ਤੁਹਾਡੇ ਕੋਲੇ ਟਾਈਮ ਹੈ ਤਾਂ ਤੁਸੀਂ ਵੀਡੀਓ ਬਣਾ ਕੇ ਭੇਜ ਦਿਓ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਉੱਪਰ ਇੱਕ ਬੈੱਡਰੂਮ ਅਤੇ ਬਾਥਰੂਮ ਹੈ। ਡਿਮਾਂਡ ਇਹਨਾਂ ਦੀ 65 ਲੱਖ ਰੁਪਈਆ ਹੈ। ਕੋਠੀ 160 ਗਜ ਦੀ ਹੈ, ਬਚਨ ਕਲੋਨੀ, ਬਹੁਤ ਵਧੀਆ ਲੋਕੇਸ਼ਨ ਤੇ ਕੋਠੀ ਹੈ ਤੇ ਸੋਹਣੀ ਕੋਠੀ ਬਣੀ ਵੀ ਹੈ। ਕਿਸੇ ਵੀ ਵੀਰ ਭਰਾ ਨੇ ਕਿਤੇ ਵੀ ਕੋਠੀ ਵੇਚਣੀ ਹੈ, ਖਰੀਦਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੁਸੀਂ। ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ ਹੈ। ਬਠਿੰਡੇ ਵਿੱਚ ਕਿਤੇ ਆਸ-ਪਾਸ ਕਿਤੇ ਵੀ ਕੋਠੀ ਵੇਚਣੀ ਹੈ ਜਾਂ ਖਰੀਦਣੀ ਹੈ, ਸਾਡੇ ਨਾਲ ਗੱਲ ਕਰ ਸਕਦੇ ਆ। ਬਹੁਤ ਹੀ ਵਧੀਆ ਕੋਠੀ ਦੇ ਵਿੱਚ ਕੰਮਕਾਰ ਹੋਇਆ ਵਾ। ਉੱਪਰ ਇੱਕ ਬੈੱਡਰੂਮ ਹੈ ਤੇ ਬਾਥਰੂਮ ਹੈ। ਟਾਇਲ ਦਾ ਕੰਮ ਬਹੁਤ ਵਧੀਆ ਹੋਇਆ ਵਾ। ਨਿਊ ਕੋਠੀ ਹੈ, ਵਧੀਆ ਲੋਕੇਸ਼ਨ ਤੇ ਕੋਠੀ ਬਣੀ ਵੀ ਹੈ। ਕਿਸੇ ਵੀਰ ਭਰਾ ਨੇ ਖਰੀਦਣੀ ਹੈ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ ਹੈ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।